ਨਵੇਂ ਸਾਲ 2024 ਵਿੱਚ ਜੇਕਰ ਗੱਲ ਕਰੀਏ ਸਿੱਧੂ ਮੂਸੇਵਾਲੇ ਦੇ ਚਾਹਣ ਵਾਲਿਆਂ ਦੀ, ਤਾਂ ਹਰ ਕੋਈ ਇਹੀ ਉਡੀਕ ਕਰ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦਾ ਗੀਤ ਕਦੋਂ ਆਵੇਗਾ ਜਾਂ ਇਸ ਸਾਲ ਵਿੱਚ ਸਿੱਧੂ ਮੂਸੇਵਾਲੇ ਦੇ ਕਿੰਨੇ ਗੀਤ ਆਉਣਗੇ। ਤਾਂ ਹੁਣ ਬਾਪੂ ਬਲਕੌਰ ਸਿੰਘ ਨੇ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਦੇ ਦਿੱਤਾ ਹੈ। ਬਾਪੂ ਬਲਕੌਰ ਸਿੰਘ ਨੇ ਦੱਸਿਆ ਕਿ ਸਾਲ 2024 ਵਿੱਚ ਸਿੱਧੂ ਮੂਸੇਵਾਲੇ ਦੇ ਕਾਫੀ ਗੀਤ ਆਉਣਗੇ। ਅਸੀਂ 2-2 ਮਹੀਨੇ ਬਾਅਦ ਸਿੱਧੂ ਦਾ ਨਵਾਂ ਗੀਤ ਛੱਡਾਂਗੇ ਤੇ ਗੀਤਾਂ ਦੀ ਕੋਈ ਕਮੀ ਨਹੀਂ ਆਵੇਗੀ। ਜੇਕਰ 2-2 ਮਹੀਨੇ ਦੇ ਹਿਸਾਬ ਨਾਲ ਇੱਕ ਗੀਤ ਬਾਰੇ ਦੇਖਿਆ ਜਾਵੇ ਤਾਂ ਇਸ ਸਾਲ ਸਿੱਧੂ ਮੂਸੇਵਾਲੇ ਦੇ ਟੋਟਲ 6 ਗੀਤ ਆ ਸਕਦੇ ਹਨ, ਜੋ ਕਿ ਕਿਸੇ ਸਿੰਗਰ ਦੇ ਨਾਂ ਹੁੰਦੇ ਹੋਏ ਵੀ ਬਹੁਤ ਹਨ। ਬਾਕੀ ਤੁਸੀਂ ਵੀ ਸੁਣੋ ਬਾਪੂ ਬਲਕੌਰ ਸਿੰਘ ਨੇ ਹੋਰ ਕੀ ਕਿਹਾ।
ਇਹ ਵੈਸੇ ਤਾਂ ਮੈਂ ਲਗਭਗ ਗੱਲ ਕਰਦਾ ਹੀ ਰਹਿੰਦਾ, ਬੜੇ ਲੋਕ ਮੇਰੇ ਨਾਲ ਐਡ ਨੇ, ਉਹਨਾਂ ਨੂੰ ਕਰਦਾ ਰਹਿੰਦਾ, ਪਰੰਤੂ ਤੁਹਾਡੇ ਮਾਧਿਅਮ ਨਾਲ ਵੀ ਮੈਂ ਗੱਲ ਦੱਸਣੀ ਚਾਹੁੰਦਾ ਵੀ ਜਿਹੜੇ ਉਹਦੇ ਪ੍ਰੋਜੈਕਟ ਹੈ, ਉਹ ਆਪਾਂ 2-2 4-4 ਮਹੀਨਿਆਂ ਬਾਅਦ ਜਿਹੜਾ ਉਹਦਾ ਗਾਣਾ ਛੱਡਦੇ ਰਵਾਂਗੇ। ਤੇ ਗਾਣਾ ਤਾਂ ਮੈਂ ਜਿੱਦੇ ਅਸੀਂ ਰਿਲੀਜ਼ ਕੀਤਾ, ਉਦੋਂ ਹੀ ਅਸੀਂ ਪੱਤਰਕਾਰਾਂ ਨਾਲ ਮਜ਼ਾਕ ਕਰ ਰਹੇ ਸੀ ਵੀ ਬਿੱਲ ਬੋਰਡ ਤੇ ਕੱਪੜਾ ਵੱਜ ਰਿਹਾ, ਤਾਂ ਵੱਜ ਗਿਆ। ਕੋਈ ਵੀ ਗਾਣਾ ਆਪਾਂ ਛੱਡਿਆ, 295, ਗੇਮ, ਕਿੰਨੇ ਗਾਣੇ ਬਿੱਲ ਬੋਰਡ ਤੇ ਫਿਰਦੇ ਨੇ, ਹਨਾ। ਉਹ ਬੱਚੇ ਦਾ ਦੀ ਅੱਧਾ ਹਾਰਡ ਵਰਕ ਹੈ ਜੋ ਉਹਨੇ ਲੋਕਾਂ ਦੇ ਨਾਲ, ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਹੈ, ਉਹ ਤਾਂ ਹਮੇਸ਼ਾ ਉਹਦੇ ਨਾਲ ਰਹਿਣੀ ਹੈ। ਪਰ ਜਿਹੜੇ ਬਾਕੀ ਰਹਿੰਦੇ ਗੀਤ ਵੀ ਹੈ, ਉਹ ਵੀ ਪਰਮਾਤਮਾ ਕਰੇ ਇਸੇ ਤਰ੍ਹਾਂ ਹੀ ਗੂੰਜਾਂ ਪਾਉਣਗੇ ਜਿੱਦਾਂ ਦੇ ਵਾਚ ਆਊਟ ਨੇ ਪਾਈਆਂ ਨੇ। ਜਦ ਕਿ ਇਹ ਵੀ ਇੱਕ ਗਾਣਾ ਲੀਕ ਹੋਇਆ ਹੋਇਆ ਸੀ ਪਹਿਲਾਂ, ਕਿਉਂਕਿ ਉਹਦੇ ਗਾਣੇ ਦੇ ਵਿੱਚ ਕੋਈ ਮਸਾਲਾ ਤਾਂ ਹੁੰਦਾ ਹੀ ਨਹੀਂ, ਇੱਕ ਦਿਲ ਦੀ ਗੱਲ ਲਿਖੀ ਹੁੰਦੀ ਹੈ। ਸਪੈਸ਼ਲੀ ਜਿਹੜੀਆਂ ਤੁਹਾਡੀਆਂ ਪਰਸਨਲ ਫੀਲਿੰਗ ਹੁੰਦੀਆਂ ਨੇ, ਹਰ ਇੱਕ ਬੰਦੇ ਨੂੰ, ਸੁਣਨ ਵਾਲੇ ਨੂੰ ਇਹ ਗੱਲ ਲੱਗਦੀ ਹੈ ਵੀ ਇਹ ਗਾਣਾ ਮੈਨੂੰ ਵੇਖ ਕੇ ਲਿਖਿਆ।
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ।
ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ,
ਪਤੀ ਪਤਨੀ ਚ ਝਗੜਾ, ਖੋਇਆ ਪਿਆਰ ਵਾਪਸ ਪਾਉਣਾ,
ਜਾਦੂ ਟੋਣਾ, ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠ ਕਰਨ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਗੁਰੂ ਮਿਰਜ਼ਾ ਜੀ, 98558 85452।